ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਕਰਨੈਲ ਸਿੰਘ। ਅੱਜ ਅਸੀਂ ਆਏ ਹੋਏ ਹਾਂ ਵੇਦ ਪ੍ਰਕਾਸ਼ ਜੀ, ਜੋ ਕਿ ਤਰਕਸ਼ੀਲ ਦੇ ਮੈਂਬਰ ਨੇ, ਤੇ ਜਗਦੇਵ ਸਿੰਘ ਕੰਮੂ ਮਾਜਰਾ ਜੀ, ਜੋ ਤਰਕਸ਼ੀਲ ਦੇ ਮੈਂਬਰ ਨੇ। ਆਓ ਇਹਨਾਂ ਦੇ ਨਾਲ ਮੁਲਾਕਾਤ ਕਰਦੇ ਹਾਂ ਤੇ ਇਹ 20 ਲੱਖ ਦਾ ਚੈਲੰਜ ਦੇਖੋ ਕਿਹਨਾਂ ਨੂੰ ਦੇ ਰਹੇ ਤੇ ਕਿਹੜੇ ਬਾਬਤ ਦੇ ਰਹੇ ਨੇ, ਉਹ ਜਿੱਤਣ ਦੇ ਕੀ ਤਰੀਕੇ ਨੇ, ਉਹਨਾਂ ਬਾਰੇ ਜਾਣਕਾਰੀ ਆਪਾਂ ਇਹਨਾਂ ਕੋਲ ਲੈਂਦੇ ਹਾਂ ਜੀ।
ਹਾਂਜੀ ਵੀਰ ਜੀ, ਸਵਾਲ ਤਾਂ ਇਹਨਾਂ ਨੇ ਕਦਾ ਆਪਾਂ ਨੂੰ ਮੂਹਰੇ ਕਰਤਾ।
ਹਾਂਜੀ।
ਮਸਲਾ ਬਹੁਤ ਗੰਭੀਰ ਮਸਲਾ ਕਿ ਦੁਨੀਆ ਦਾ ਹਰ ਇੱਕ ਬੰਦੇ ਦਾ ਫਿਊਚਰ ਦੱਸਣ ਵਾਲੇ, ਭਵਿੱਖ ਦੱਸਣ ਵਾਲੇ ਦਾ ਅੱਜ ਆਪਾਂ ਇਮਤਿਹਾਨ ਲੈਣਾ।
ਹਾਂ।
ਇਮਤਿਹਾਨ ਵੀ ਇਹੋ ਜਿਹਾ ਵਾ ਵੀ ਮੌਕੇ ਤੇ ਬੜਾ ਸਾਨੂੰ ਢੁਕਦਾ।
ਹਾਂ।
ਅਜੇ ਵੀ ਅਸੀਂ ਅੱਜ ਤੋਂ ਪਹਿਲਾਂ ਜਾਗ ਪਏ ਥੋੜ੍ਹਾ ਜਿਹਾ ਵੀ ਇਹਨਾਂ ਦਾ ਜਦ ਇਮਤਿਹਾਨ ਲਿਆ ਜਾਵੇ, ਇਮਤਿਹਾਨ ਲਿਆ ਜਾਵੇ ਜੋਤਸ਼ੀ ਬੱਕੀ ਇਹ ਜੋਤਸ਼ ਹੈਗਾ ਜਾਂ ਤੁੱਕਾ।
ਹਾਂ, ਬਿਲਕੁਲ ਬਿਲਕੁਲ। ਤੁੱਕਾ।
ਅਸੀਂ ਤੁੱਕਾ ਕਹਿੰਦੇ ਹਾਂ ਇਹਨੂੰ, ਤਰਕ ਸੋਸਾਇਟੀ ਵਾਲੇ ਤੁੱਕਾ ਕਹਿੰਦੇ ਆ।
ਹਾਂ, ਤੁੱਕਾ, ਬਿਲਕੁਲ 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 ਬਿਲਕੁਲ।
ਲੇਕਿਨ ਇਹ ਕਹਿੰਦੇ ਨੇ ਵੀ ਜੋਤਿਸ਼ ਵਿਗਿਆਨ ਆ ਜਾਂ ਕੁਛ ਵੀ ਉਹਦਾ ਫਿਊਚਰ ਦੱਸਦੇ ਨੇ, ਅੱਗਾ ਪਿੱਛਾ ਦੱਸ ਦਿੰਦੇ ਸਾਡਾ।
ਜੀ ਜੀ ਜੀ।
ਅੱਜ ਥੋੜ੍ਹਾ ਜਿਹਾ ਨਵੀਂ ਬਹਿਸ ਹੋ ਗਈ ਅੱਜ, ਹੈਂ, ਕਿਉਂਕਿ ਲੋਕ ਸਭਾ ਦੀਆਂ ਚੋਣਾਂ।
ਹਾਂ, ਗੱਲ ਇਹ ਹੈ ਕਰਨੈਲ ਜੀ ਵੀ ਸਾਡਾ ਜਿਹੜਾ ਵਿਸ਼ਾ ਹੈ,
ਹਾਂਜੀ।
ਹਾਂ
ਹਾਂਜੀ,
ਸਾਡਾ ਵਿਸ਼ਾ ਸਿੱਧਾ ਤੇ ਸਪਸ਼ਟ ਹੈ।
ਠੀਕ ਹੈ ਜੀ।
ਅਸੀਂ ਉਹਦੇ 'ਚ ਕੋਈ ਜਿਹੜੀਆਂ ਤਾਂਤਰਿਕਾਂ, ਜਿਹੜੇ ਪਖੰਡੀ ਤਾਂਤਰਿਕ ਨੇ ਜਾਂ ਜਿਹੜੇ ਪੁੱਛਾਂ ਦੇਣ ਵਾਲੇ ਨੇ,
ਹੂੰ
ਹਾਂਜੀ।
ਜਿਹੜੇ ਜੋਤਸ਼ੀ ਹੈ, ਭਵਿੱਖ ਦੱਸਦੇ ਨੇ, ਉਹ ਕਹਿੰਦੇ ਨੇ ਵੀ ਅਸੀਂ ਤੁਹਾਡਾ ਇਹ ਦੱਸ ਦਿਆਂਗੇ, ਆਹ ਐ ਹੋਊਗਾ ਫਲਾ।
ਹੂੰ
ਪੰਜਾਬ ਭਾਰਤ ਦਾ ਤਾਂ ਛੱਡੋ, ਪੰਜਾਬ ਦਾ, ਵਰਲਡ ਦੀਆਂ ਦੱਸਣ ਦੇ ਚੈਲੰਜ ਕਰਦੇ ਆ।
ਬਿਲਕੁਲ ਜੀ।
ਅਸੀਂ ਕਿਉਂਕਿ ਲੁਧਿਆਣਾ ਉਹਨਾਂ ਦਾ ਇੱਕ ਵੱਡਾ ਗੜ੍ਹ ਹੈ, ਹਰ ਇੱਕ ਬੱਸ ਅੱਡੇ ਤੇ ਦੇਖ ਲਓ ਉਹਨਾਂ ਦੇ ਵੱਡੇ ਵੱਡੇ ਬੈਨਰ ਲੱਗੇ ਆ ਜੋਤਸ਼ੀਆਂ ਦੇ ਹੋਰ।
ਠੀਕ ਹੈ ਜੀ।
ਅਸੀਂ ਉਹਨਾਂ ਨੂੰ ਚੈਲੰਜ ਕਰਦੇ ਹਾਂ, ਪਰ ਚੈਲੰਜ ਕਰਨ ਤੋਂ ਪਹਿਲਾਂ ਜਿਹੜਾ ਤਾਂ ਹੁੰਦਾ ਹੈ ਠੱਗੀ ਵਾਲਾ ਤਰੀਕਾ ਜਾਂ ਚਲਾਕੀ ਵਾਲਾ, ਜੇ ਮੈਜਿਕ ਹੁੰਦਾ, ਉਹਦੇ ਬਾਰੇ ਇੱਕ ਜਗਦੇਵ ਜੀ ਪਹਿਲਾਂ ਤੁਹਾਨੂੰ ਟ੍ਰਿਕ ਦੱਸਣਗੇ, ਕਿਉਂਕਿ ਜਾ ਕੇ ਵੀ ਟ੍ਰਿਕ ਅਲੱਗ ਚੀਜ਼ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ।
ਜਿਹੜਾ ਇਹ ਕਹਿੰਦਾ ਵੀ ਜੋਤਿਸ਼ ਵਿਗਿਆਨ ਹੈ, ਉਹਨੂੰ ਅਸੀਂ ਮੁੱਢੋਂ ਰੱਦ ਕਰਦੇ ਹਾਂ ਵੀ ਇਹ ਇੱਕ ਤੀਰ ਤੁੱਕਾ ਹੈ।
ਹਾਂਜੀ। ਤੀਰ ਤੁੱਕਾ, ਠੀਕ ਹੈ।
ਜਗਦੇਵ ਜੀ, ਪਹਿਲਾਂ ਤੁਸੀਂ ਇਹਨਾਂ ਨੂੰ, ਕਰਨੈਲ ਜੀ ਨੂੰ ਆਪਾਂ ਟ੍ਰਿਕ ਦਿਖਾਈਏ ਵੀ ਕਿਵੇਂ ਕਰਦੇ ਨੇ
ਠੀਕ ਹੈ ਜੀ।
ਇੱਕ ਤੁਹਾਡੇ ਮਨਪਸੰਦ ਦੀ ਚੀਜ਼ ਆ ਜੀ, ਤੁਸੀਂ ਮੈਂ ਤੁਹਾਨੂੰ ਥੋੜ੍ਹਾ ਟ੍ਰਿਕ ਕਰਕੇ ਦਿਖਾਉਣਾ, ਪਰ ਇਹ ਜਾਦੂ ਦਾ ਟ੍ਰਿਕ ਹੀ ਹੈ ਇੱਕ, ਕੋਈ ਇਹ ਨਹੀਂ।
ਜੀ। ਹਾਂ, ਮੈਜਿਕ ਹੈ, ਹੱਥ ਦੀ ਸਫਾਈ ਹੈ।
ਤੁਹਾਡੇ ਮਨ ਦਾ ਪਤਾ ਤੁਸੀਂ ਇਹਦੇ ਵਿੱਚੋਂ ਦੇਖਣਾ, ਮੈਨੂੰ ਕਿਸੇ ਨੂੰ ਦਿਖਾਉਣਾ, ਅਸੀਂ ਕੋਈ ਐਡਿਟ ਨਹੀਂ ਕਰਨੀ, ਲੈਬ ਚੱਲਣਾ,
ਹਾਂ ਹਾਂ
ਠੀਕ ਹੈ ਜੀ।
ਅਸੀਂ ਤੁਹਾਡੇ ਸਾਹਮਣੇ ਖਿੱਚਣਾ ਕਰਨਾ। ਤੁਸੀਂ ਆਪਣਾ ਪੱਤਾ ਦੇਖ ਕੇ ਆਪਣੇ ਕੋਲ ਰੱਖਣਾ ਤੇ ਵਿੱਚ ਰਲਾ ਦੇਣਾ।
ਹਾਂ, ਚੱਕ।
ਠੀਕ ਹੈ ਜੀ।
ਉਦੋਂ ਬਾਅਦ ਮੈਂ ਪਤਾ ਨਹੀਂ ਕਿੱਥੋਂ ਕੱਢ ਕੇ ਦੇਣਾ ਤੁਹਾਨੂੰ, ਜਿਹੜਾ ਤੁਹਾਡੇ ਮਨ ਦਾ ਪੱਤਾ ਸੋਚਿਆ ਮੈਂ ਤੁਹਾਡੇ ਸਾਹਮਣੇ ਕੱਢ ਕੇ ਦਊਂ। ਇਹ ਜੋਤਿਸ਼ ਨਾਲ, ਜੋਤਸ਼ੀਆਂ ਨਾਲ ਨਾ ਜੋੜਿਓ।
ਠੀਕ ਹੈ।
ਹਾਂ, ਬਿਲਕੁਲ ਬਿਲਕੁਲ।
ਹਾਂ, ਅਸੀਂ ਤੁੱਕਾ ਲਾ ਰਹੇ ਹਾਂ।
ਮਤਲਬ ਇਹ ਇੱਕ ਜਾਦੂ ਦਾ ਟ੍ਰਿਕ ਹੈ,
ਹਾਂ, ਮੈਜਿਕ ਹੈ, ਮੈਜਿਕ, ਹੱਥ ਦੀ
ਹਾਂਜੀ, ਇਹ ਦੇਖੋ
ਮੈਜਿਕ, ਹੱਥ ਦੀ ਚਲਾਕੀ ਹੈ।
ਚਲਾਕੀ ਜੀ। ਇਹਦੀਆਂ ਵੀ ਦੁਕਾਨਾਂ ਨੇ।
ਬਲੈਂਕ ਕਾਰਡ ਆ ਜੀ, Blank card.
ਠੀਕ ਹੈ ਜੀ।
ਇਹ ਦੇਖੋ ਪੱਤੇ ਅਲੱਗ-ਅਲੱਗ ਨੇ ਸਾਰੇ, ਧਿਆਨ ਨਾਲ ਦੇਖਣਾ ਜੀ।
ਹਾਂਜੀ ਹਾਂਜੀ।
ਇੱਧਰ ਵੀ ਦਿਖਾ ਦਿੰਦੇ ਤੁਹਾਨੂੰ, ਪੱਤੇ ਅਲੱਗ-ਅਲੱਗ ਨੇ ਜੀ।
ਹਾਂ, ਕੈਮਰੇ 'ਚ ਆ ਰਿਹਾ ਵੀਰ ਜੀ ਵੀ ਇਹ ਦੇਖੋ ਵੀ
ਕੋਈ ਦੋ ਪੱਤੇ ਨੇ, ਤਿੰਨ ਪੱਤੇ ਅਲੱਗ-ਅਲੱਗ ਨੇ। ਠੀਕ ਹੈ ਜੀ,
ਠੀਕ ਹੈ ਜੀ।
ਤਾਸ਼ ਦੇ ਪੱਤੇ
ਠੀਕ ਹੈ ਜੀ। ਜਿਹੜਾ ਪੱਤਾ ਥੱਲੇ ਡਿੱਗ ਪਿਆ, ਇਹ ਤਾਂ ਪਰਦਾ ਰੱਖ ਗਿਆ ਮੇਰੇ ਤੋਂ, ਆਹ ਦੀਂਦਾ, ਇਹ ਸਾਰੇ ਨੰਗਾ ਹੋ ਗਿਆ।
ਅਲੱਗ। ਹਾਂਜੀ। ਠੀਕ ਹੈ। ਹਾਂਜੀ।
ਜਿਹੜਾ ਡਿੱਗੀ ਜਾਂਦਾ ਪੱਤਾ ਉਹ ਤੁਸੀਂ ਉਂਗਲ ਫਸਾ ਲੈਣਾ ਥੱਲੇ।
ਉਹ ਚੱਕਣਾ, ਉਹਦੇ 'ਚ ਇੱਕ ਉਂਗਲ ਲਾ ਕੇ ਵੀ ਜਿਹੜਾ ਦਿਖਦਾ ਨਹੀਂ, ਜਿਹੜਾ ਮਰਜ਼ੀ ਇੱਕ ਪੱਤੇ 'ਚ ਉਂਗਲ।
ਹਾਂ, ਜਿਹੜਾ ਜਾ ਕੇ ਲੁੱਕ ਗਿਆ ਪੱਤਾ ਮੇਰੇ ਤੋਂ, ਆਹ ਤਾਂ ਲੁੱਕ ਗਿਆ, ਥੱਲੇ ਡਿੱਗਿਆ,
ਹੁਣ ਇੱਕ
ਹਾਂਜੀ।
ਆਹ ਵੀ ਡਿੱਗ ਪਿਆ, ਆਹ ਵੀ ਡਿੱਗ ਪਿਆ, ਥੱਲੇ ਡਿੱਗਿਆ, ਉੱਪਰਲਾ ਤਾਂ ਨੰਗਾ ਹੋ ਗਿਆ।
ਉਂਗਲ ਲਾਓ ਕਿਸੇ ਵੀ।
ਠੀਕ ਹੈ ਜੀ।
ਜਿਹੜਾ ਥੱਲੇ ਡਿੱਗਿਆ ਤੁਸੀਂ ਉੱਤੇ ਉਂਗਲ ਰੱਖ ਲਓ, ਕਿਤੇ ਵੀ ਰੱਖ ਲਓ, ਮੈਨੂੰ ਦੱਸੋ, ਉਂਗਲ ਫਸਾ ਲਓ, ਕਿਤੇ
ਉਹਨੂੰ ਚੱਕ ਕੇ ਦਿਖਾ।
ਹਾਂ,
ਫਸਾ ਲਓ, ਚੱਲਦੇ ਚੱਲਦੇ ਫਸਾ ਲਓ ਥੱਲੜੇ
ਆ ਲਓ ਜੀ।
ਨੀਚੇ ਵਾਲਾ ਪੱਤਾ ਖਿੱਚ ਲਓ, ਆਹ ਨੀਚੇ ਵਾਲਾ ਪੱਤਾ ਖਿੱਚ ਲਓ।
ਤੇ। ਹਾਂ, ਆਹ ਪੱਤਾ ਤੁਸੀਂ ਚੱਕ ਕੇ ਆਪ ਹੀ ਦੇਖ ਲਓ, ਮੈਨੂੰ
ਹਾਂ, ਆਪ ਦੇਖ ਲਓ ਤੇ ਉਧਰ
ਆਹ ਦੇਖ ਲਓ ਜੀ।
ਦਿਖਾਓ।
ਕੈਮਰੇ ਨੂੰ ਵੀ ਦਿਖਾ ਦਿਓ ਜੀ।
ਮੈਂ ਇੱਧਰ ਚਲੇ ਗਿਆ ਸੀ।
ਠੀਕ ਹੈ ਜੀ, ਆ ਕੈਮਰੇ ਵੱਲ ਮੈਨੂੰ ਕਹੂੰਗਾ ਜੀ ਕਿ ਆਹ ਪੱਤਾ ਦਿਖਾ ਦਿਓ ਜੀ।
ਹਾਂਜੀ,
ਠੀਕ ਹੈ ਜੀ, ਆ ਲਓ ਜੀ।
ਕੈਮਰੇ 'ਚੋਂ ਪੱਤਾ ਦਿਖਾਤਾ ਜੀ ਉਹਨਾਂ ਨੇ।
ਦਿਖਾਤਾ ਜੀ।
ਆ ਲਓ ਜੀ, ਆ ਲਓ
ਹਾਂ
ਮੈਂ ਇਹਦੇ ਵਿੱਚ ਜਿੱਥੇ ਮਰਜ਼ੀ ਰੱਖ ਦਿਓ, ਜਿੱਥੇ ਮਰਜ਼ੀ, ਮੇਰਾ ਮੂੰਹ ਇੱਧਰ ਆ।
ਜੀ, ਆ ਲਓ ਜੀ। ਆ ਲਓ ਜੀ, ਰੱਖਤਾ ਜੀ,
ਹਾਂ, ਕਰ ਲਓ ਜੀ,
ਠੀਕ ਹੈ, ਰੱਖਤਾ
ਰੱਖਤਾ,
ਹੁਣ ਸਿੱਧਾ ਕਰ ਲਓ, ਮੂੰਹ ਸਿੱਧਾ ਕਰ ਲਓ।
ਜੀ।
ਰੱਖਤਾ ਜੀ।
ਲਓ ਜੀ, ਹੁਣ ਸਾਡਾ ਵੀ ਇਮਤਿਹਾਨ ਆ, ਉਹਨਾਂ ਦਾ ਵੀ ਇਮਤਿਹਾਨ ਆ।
ਹਾਂ ਹਾਂ,
ਸਾਡੇ ਇਮਤਿਹਾਨ ਸਾਨੂੰ ਪਤਾ ਕਰਨਾ ਠੀਕ ਨੇ।
ਠੀਕ ਹੈ ਜੀ।
ਆਹ ਦੇਖੋ ਜੀ, ਮੈਂ ਇਹਦੇ ਵਿੱਚ ਢੇਰੀਆਂ ਪਾ ਰਿਹਾ, ਮੈਨੂੰ ਨਹੀਂ ਪਤਾ ਕਿ ਕਿਵੇਂ ਵੱਢ ਦੇਣਾ, ਰਲਾ ਵੀ ਦੇਣਾ, ਕਿਤੇ ਐਂ ਲੱਗਦਾ ਤੁਹਾਨੂੰ ਕਿਤੇ ਉਹ ਹੁੰਦਾ, ਰਲਾ ਵੀ ਦੇਣਾ।
ਹੂੰ,
ਮੈਨੂੰ ਨਹੀਂ ਪਤਾ ਕਾਲੇ ਰੰਗ ਦਾ, ਚਿੱਟੇ ਰੰਗ ਦਾ, ਹਰੇ ਰੰਗ ਦਾ, ਮੈਨੂੰ ਕੋਈ ਪਤਾ ਨਹੀਂ ਪਤਾ।
ਹਾਂ, ਬਿਲਕੁਲ।
ਲਓ, ਸਾਡਾ ਵੀ ਵਿਗਿਆਨ ਦੇਖੋ ਹੁਣ। ਇਹ 'ਚ ਮੈਂ ਢੇਰੀਆਂ ਪਾਉਣ ਲੱਗਿਆ।
ਠੀਕ ਹੈ ਜੀ।
ਵਨ ਢੇਰੀ,
ਹੂੰ, ਆ ਕੋਈ ਕਹਿ ਲਓ ਬੀਜੇਪੀ, ਅਕਾਲੀ, ਕਾਂਗਰਸ, ਕੁਛ ਕੁਛ ਕਹਿ ਲਓ, ਟ੍ਰਿਕ ਹੈ।
ਕਿਸੇ ਲੀਡਰ ਦੀ ਗੱਲ ਲਓ, ਕਿਸੇ ਸਿਆਸੀ ਪਾਰਟੀ ਦਾ ਨਾਮ ਰੱਖ ਲਓ, ਹਾਂ ਫਲਾਨੀ ਰੱਖ ਲਓ, ਧਿਮਕਾ ਰੱਖ ਲਓ, ਜਿੰਨੀਆਂ ਵੀ ਕਰ ਸਕਦੇ ਹੋ। ਆਹ ਦੇਖੋ, ਜਿੰਨੀਆਂ ਵਧਾ ਸਕਦੇ ਹੋ ਕਰ ਲਓ
ਠੀਕ ਹੈ ਜੀ।
ਇੱਕ ਪੱਤਾ ਕਿਸੇ ਵੀ।
ਤੁਸੀਂ ਆਪਣੀ ਮਰਜ਼ੀ ਨਾਲ। ਹੁਣ ਮੈਨੂੰ ਪਤਾ ਨਹੀਂ ਕਿੱਥੇ ਕਿਹੜਾ ਪੱਤਾ ਖਿੱਚੇ, ਹਰੇ ਰੰਗ ਦਾ, ਕਾਲੇ ਦਾ, ਚਿੱਟੇ ਦਾ, ਮੈਨੂੰ ਪਤਾ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਤੁਸੀਂ ਸਾਡੇ 'ਚ ਇੰਨੀ ਗੈਬੀ ਸ਼ਕਤੀ ਆ, ਕਹਿਣ ਦਾ ਭਗਤ ਹੈ ਨਹੀਂ। ਜੇ ਮੈਂ ਕਹਾਂ ਲੋਕਾਂ ਨੂੰ ਕਹਾਂ ਹਾਂ ਉਵੇਂ ਕਹਾਂ, ਮੈਂ ਇਸ ਤਰ੍ਹਾਂ ਕਰਕੇ ਕਰਾਂ, ਮੈਂ ਸਧਾਰਨ ਪੇਂਡੂ ਬੰਦਾ।
ਜਿਵੇਂ ਉਹ ਕਹਿੰਦੇ ਆ, ਉਹ ਮਤਲਬ ਉਹ ਕਰਕੇ ਦਿਖਾ ਰਹੇ ਆ ਇੱਕ ਵੀ। ਹਾਂ ਹਾਂ,
ਤੁਸੀਂ ਕਿਸੇ ਢੇਰੀ ਦੇ ਹੱਥ ਰੱਖ ਲਓ, ਇੱਕ ਢੇਰੀ ਦੇ ਹੱਥ ਰੱਖ ਲਓ, ਕਿਸੇ ਵੀ ਮਰਜ਼ੀ ਸਾਡੀ, ਮੈਂ ਨਹੀਂ ਪਤਾ
ਠੀਕ ਹੈ ਜੀ। ਇੱਕ ਢੇਰੀ ਚੋਂ ਪੱਤਾ ਕੱਢਣਾ ਕਿ ਰੱਖਣਾ ਜੀ?
ਨਹੀਂ ਕਿ ਇੱਕ ਪੱਤੇ, ਤੁਸੀਂ ਇੱਕ ਪੱਤੇ ਕਿਸੇ ਤੇ ਕਹਿ ਰਹੇ ਹੋ ਵੀ 3 ਨੰਬਰ, 2 ਨੰਬਰ।
ਕਿਸੇ ਢੇਰੀ ਦੇ ਉੱਤੇ ਹੱਥ ਰੱਖ ਕੇ, ਹਾਂ ਇਹ ਰੱਖ ਲਿਆ ਜੀ।
ਆ ਲਓ ਜੀ, ਇੱਥੇ ਰੱਖਤਾ ਜੀ।
ਇਹਦਾ ਉੱਪਰ ਦਾ ਪੱਤਾ ਚੱਕ ਕੇ ਕੈਮਰੇ ਦਿਖਾ ਦਿਓ, ਮੈਨੂੰ ਨਾ ਦਿਖਾਇਓ ਵੀ ਕਿਹੜਾ ਕੰਮ ਪੈਤਾ। ਉਹੀ ਜੀ, ਉਹੀ ਸੀਗਾ ਜੀ,
ਦੇਖੋ ਹੁਣ ਤੁਸੀਂ ਦੇਖ ਵੀ ਲਓ ਵੀ ਉਹੀ
ਇੱਕ ਉਹੀ ਹੈ ਜੀ,
ਹਾਂਜੀ, ਉਹੀ ਹੈ ਜੀ,
ਪੱਤਾ ਹੈ।
ਹੈ ਜੀ।
ਉਹੀ ਹੈ ਜੀ ਪੱਤਾ।
ਹਾਂ, ਹੁਣ ਗੱਲ ਇਹ ਹੈ ਵੀ
ਹਾਂ,
ਹਾਂਜੀ।
ਤੁਸੀਂ ਆਪਦੀ ਚੁਆਇਸ ਨਾਲ ਪੱਤਾ ਚੁਣਿਆ, ਉਹਦੇ ਚੋਂ ਇੱਕ ਕੱਢਤਾ।
ਠੀਕ ਹੈ ਜੀ।
ਜੇ ਇਹ ਕੋਈ ਕਰਦਾ ਹੈ, ਇਹ ਜਿਹੇ ਟ੍ਰਿਕ ਅਲੱਗ-ਅਲੱਗ ਨੇ, ਵਿੱਚ ਕੈਮੀਕਲਾਂ ਨਾਲ ਟ੍ਰਿਕ ਕਰਦੇ ਆ, ਵਿੱਚ ਤਾਸ਼ ਨਾਲ ਕਰਦੇ ਆ।
ਠੀਕ ਹੈ ਜੀ। ਠੀਕ ਹੈ।
ਉਹ ਜਿਹੜੇ ਬੰਦੇ ਟ੍ਰਿਕ ਕਰਦੇ ਆ, ਉਹਨਾਂ ਦੀ ਪ੍ਰੈਕਟਿਸ ਤੇ ਰਿਹਰਸਲ ਹੋ ਜਾਂਦੀ ਹੈ।
ਹਾਂਜੀ। ਠੀਕ ਹੈ ਜੀ।
ਉਹ ਜੋਤਸ਼ੀ ਲੋਕ ਨੇ, ਉਹ ਲੋਕਾਂ ਦੇ ਕੱਪੜੇ ਲੀੜੇ ਦੇਖ ਕੇ ਉਹ ਅੰਦਾਜ਼ਾ ਲਾਉਂਦੇ ਆ ਵੀ ਬੰਦਾ ਕਿਹੋ ਜਿਹਾ ਹੈ, ਕੀ ਗੱਲਬਾਤ ਹੈ, ਉਹ ਸਾਰਾ ਕੁਝ ਉਹ ਉਹਨਾਂ ਦੀ ਵੀ ਪ੍ਰੈਕਟਿਸ ਹੈ ਇੱਕ।
ਠੀਕ ਹੈ ਜੀ। ਠੀਕ ਹੈ ਜੀ।
ਸਾਡਾ ਦੱਸਣ ਦਾ ਮਤਲਬ ਇਹ ਸੀ, ਅੱਜ ਅਸੀਂ ਚੈਲੰਜ ਕਰਦੇ ਹਾਂ ਵੀ ਜਿਹੜੇ ਭਵਿੱਖ ਦੱਸਣ ਵਾਲੇ ਨੇ, ਮਤਲਬ ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਆ, ਮੀਏ, ਤਾਂਤਰਿਕ, ਜੋਤਸ਼ੀ, ਪੁੱਛਾਂ ਦੇਣ ਵਾਲੇ, ਖੇਡਣ ਵਾਲੇ, ਉਹ ਕਹਿੰਦੇ ਅਸੀਂ ਭਵਿੱਖ ਦੱਸਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਭਵਿੱਖ ਕੀ ਦੱਸਦੇ ਆ?
ਠੀਕ ਹੈ।
ਜਿੱਥੇ 50% ਗੱਲ ਹੁੰਦੀ ਹੈ, ਮੁੰਡਾ ਜਾਂ ਕੁੜੀ, ਉਹ ਤਾਂ ਭਾਈ ਇੱਕ ਹੋਣਾ ਹੈਗਾ, ਠੀਕ ਹੈ।
ਠੀਕ, ਇੱਕ ਹੋਣਾ ਜੀ। ਠੀਕ ਹੈ।
ਕੈਨੇਡਾ ਜਾਊਗਾ ਜਾਂ ਨਹੀਂ ਜਾਂਦਾ, ਉਹ ਵੀ ਇੱਕ ਹੋਣਾ ਹੈਗਾ ਜਿਹਦਾ ਵੀਜ਼ਾ ਲੱਗਿਆ ਹੈਗਾ।
ਹੂੰ।
ਹੁਣ ਅਸੀਂ ਕਰਦੇ ਹਾਂ ਵੀ 543 ਸੀਟਾਂ ਨੇ, ਮਈ ਚੋਂ ਲੱਗਿਆ, 4 ਜੂਨ ਨੂੰ ਰਿਜ਼ਲਟ ਆ ਜਾਣਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਅਸੀਂ ਇਹ ਦਾਅਵਾ ਕਰਦੇ ਹਾਂ ਵੀ ਤੁਸੀਂ 543 ਸੀਟਾਂ ਦਾ ਰਿਜ਼ਲਟ ਦੱਸ ਦਿਓ ਵੀ 543 ਸੀਟਾਂ ਚੋਂ ਬੀਜੇਪੀ ਨੂੰ ਕਿੰਨੀਆਂ ਆਉਣਗੀਆਂ, ਮਮਤਾ ਬੈਨਰਜੀ ਨੂੰ ਕਿੰਨੀਆਂ ਆਉਣਗੀਆਂ, ਕਾਂਗਰਸ ਨੂੰ ਕਿੰਨੀਆਂ ਆਉਣਗੀਆਂ, ਮਤਲਬ ਬਸਪਾ ਨੂੰ ਕਿੰਨੀਆਂ ਆਉਣਗੀਆਂ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ
ਪੰਜਾਬ ਵਿੱਚ
ਹਾਂ, ਸਾਰੀਆਂ ਪਾਰਟੀਆਂ ਨੇ ਦੱਸ ਦਿਓ।
ਸਾਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ,
10% ਉਹਦੇ 'ਚ ਕੰਸੈਸ਼ਨ ਹੈ, ਮਾਫੀ ਹੈ ਜੇ ਤੁਹਾਡੇ ਤੋਂ ਗਲਤੀ ਹੋ ਗਈ।
ਆਮ ਆਦਮੀ ਪਾਰਟੀ, ਹਾਂਜੀ, ਆਮ ਆਦਮੀ ਪਾਰਟੀ, ਬਿਲਕੁਲ ਬਿਲਕੁਲ।
ਹਾਂ
ਅਸੀਂ ਇਹਦੇ 'ਚ ਚੈਲੰਜ ਕਰਦੇ ਹਾਂ 20 ਲੱਖ ਰੁਪਏ ਦਾ।
ਠੀਕ ਹੈ ਜੀ।
ਅੱਜ ਚੈਲੰਜ ਕਰਦੇ ਹਾਂ, ਕੱਲ ਨੂੰ ਕਹਿਣਗੇ ਵੀ ਸਾਨੂੰ ਪਹਿਲਾਂ ਨਹੀਂ ਕੀਤਾ।
ਠੀਕ ਹੈ।
4 ਜੂਨ ਤੋਂ ਪਹਿਲਾਂ ਅਸੀਂ ਚੈਲੰਜ ਕਰਦੇ ਹਾਂ, ਕੋਈ ਵੀ ਇਸ ਚੈਲੰਜ ਨੂੰ ਐਕਸੈਪਟ ਕਰ ਸਕਦਾ।
ਠੀਕ ਹੈ ਜੀ।
ਸਾਡੇ ਚੈਲੰਜ ਹੈ ਵੀ ਕੋਈ ਵੀ ਬੰਦਾ ਜਿਹੜਾ ਭਵਿੱਖ ਦੱਸਣ ਵਾਲਾ ਹੈਗਾ, ਉਹ ਆਪਣਾ ਚਮਤਕਾਰ ਦਿਖਲਾਏ ਔਰ 20 ਲੱਖ ਲੈ ਜਾਏ।
ਠੀਕ ਹੈ ਜੀ।
ਬਿਲਕੁਲ।
ਠੀਕ ਹੈ, ਮਤਲਬ 3 ਤਰੀਕ ਤੱਕ ਦੱਸ ਦੇਵੇ, 4 ਨੂੰ ਤਾਂ ਰਿਜ਼ਲਟ ਆ ਹੀ ਜਾਣਾ ਜੀ।
ਚਮਤਕਾਰ ਜਿਹੜੇ ਜਿਹੜੇ ਆਪਣੇ ਆਪ ਨੂੰ, ਹਾਂ, 3 ਤਰੀਕ ਤੋਂ, ਹਾਂ, 4 ਨੂੰ ਤਾਂ ਰਿਜ਼ਲਟ ਆਈ ਜਾਣਾ।
ਹਾਂਜੀ ਹਾਂਜੀ,
ਕਈ ਵਾਰ ਫਿਰ ਮੈਂ ਗੱਲ
ਹਾਂ ਹਾਂ
3 ਤਰੀਕ ਤੱਕ ਦੱਸ ਦੇਵੇ।
ਕਰਦਾ, ਮੈਨੂੰ ਨਾ ਮੈਂ ਆਪਾਂ ਡੇਰੇ ਜਾਂਦੇ ਆ, ਬਾਅਦ ਚ ਅਖਬਾਰ 'ਚ ਬਿਆਨ ਆਉਂਦਾ ਸੀ ਫਲਾਨੇ ਜੋਤਸ਼ੀ ਨੇ ਕਹਿਤਾ ਸੀ ਕਿ
ਹਾਂ ਹਾਂ,
ਹੂੰ।
ਫਲਾਨਾ ਪ੍ਰਧਾਨ ਮੰਤਰੀ ਬਣੂ, ਪਹਿਲਾਂ ਕਹਿਤਾ ਸੀ
ਫਲਾਨਾ, ਹਾਂ, ਉਹ ਇੱਕ ਗੱਲ ਹੈ।
ਬਿਲਕੁਲ।
ਕੀ ਸੁਨਾਮੀ ਆਊ, ਫਲਾਨੇ ਬਾਬੇ ਨੇ ਕਹਿਤਾ ਸੀ, ਪਹਿਲਾਂ ਹੀ ਕਹਿਤਾ ਸੀ।
ਹਾਂ ਹਾਂ ਹਾਂ, ਪਹਿਲਾਂ ਹੀ,
ਹਾਂ,
ਕਰੋਨਾ ਆਊਗਾ, ਭੁਚਾਲ ਆਊਗਾ, ਬਾਬਾ ਜੀ ਨੇ ਪਹਿਲਾਂ ਦੱਸਤਾ ਸੀ,
ਹਾਂ,
ਪਹਿਲਾਂ ਹੀ ਕਹਿ ਦਿੱਤਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਦੱਸ ਦਿਓ,
ਮਤਲਬ ਤੁਸੀਂ ਉਹਨਾਂ ਨੂੰ ਵੀ
ਹੁਣ ਦੱਸੋ।
ਹਾਂ ਹਾਂ
ਚੈਲੰਜ ਕਰਦੇ ਹੋ, ਤੁਸੀਂ ਉਹਨਾਂ ਨੂੰ ਵੀ ਚੈਲੰਜ ਕਰਦੇ ਹੋ ਵੀ ਜੇਕਰ ਤੁਸੀਂ ਹੁਣ ਦੱਸਣਾ ਚਾਹੁੰਦੇ ਹੋ ਸਾਨੂੰ ਪਹਿਲਾਂ 3 ਤਰੀਕ ਤੱਕ ਪਹਿਲਾਂ ਦੱਸ ਦਿਓ, ਪਹਿਲਾਂ ਦੱਸੋ।
ਹਾਂ, ਪਹਿਲਾਂ ਦੱਸੋ, ਬਾਅਦ ਚ ਪਤਾ ਕੀ ਹੈ ਬਾਈ ਜੀ, ਕਰਨੈਲ ਜੀ, ਇਹਨਾਂ ਅਲੱਗ-ਅਲੱਗ ਜੋਤਸ਼ੀ ਭਵਿੱਖਬਾਣੀਆਂ ਕਰਦੇ ਆ।
ਠੀਕ ਹੈ ਜੀ। ਹਾਂ। ਠੀਕ ਹੈ ਜੀ।
ਕਿਸੇ ਨੇ ਕਹਿਤਾ ਵੀ ਮੋਦੀ ਪ੍ਰਧਾਨ ਮੰਤਰੀ ਬਣੂ, ਕਿਸੇ ਨੇ ਕਹਿਤਾ ਰਾਹੁਲ ਬਣੂ, ਠੀਕ ਹੈ।
ਠੀਕ ਹੈ। ਠੀਕ ਹੈ ਜੀ।
ਪਹਿਲਾਂ ਤਾਂ ਇੱਕ ਸੰਭਾਵਨਾਵਾਂ ਲੋਕ ਜਿਹੜੇ ਲਾਉਂਦੇ ਨੇ, ਐਨਾਲਿਸਿਸ ਕਰਦੇ ਨੇ, ਉਹਨਾਂ ਨੂੰ ਤਾਂ ਚਲੋ ਆਈਡੀਏ ਹੁੰਦੇ ਨੇ।
ਠੀਕ ਹੈ।
ਇੱਕ ਜਿਹੜੇ ਜੋਤਸ਼ੀ ਆ, ਉਵੇਂ ਉਹ ਤੁੱਕੇ ਲਾਉਂਦੇ ਆ, ਹੋ ਸਕਦਾ ਕਈ ਉਹਨਾਂ ਨੂੰ ਪੁੱਛਦੇ ਹੋਣ। ਉੱਥੇ ਤੱਕ ਤਾਂ ਗੱਲ ਆਈਡੀਆ ਲੱਗ ਜਾਂਦਾ ਵੀ ਐ ਲੱਗਦਾ ਯਾਰ ਇਸ ਵਾਰੀ ਮਾਹੌਲ ਇਹਦਾ ਲੱਗਦਾ, ਉਹ ਲੱਗਦਾ, ਇਹ ਤੁੱਕੇ ਆ।
ਠੀਕ ਹੈ।
ਪਰ ਉਹਨਾਂ ਦੀ ਜਦੋਂ ਖਬਰ ਲੱਗੀ ਹੁੰਦੀ ਆ ਤਾਂ ਉਹ ਤੋਂ ਬਾਅਦ ਉਹ ਵੱਡਾ ਕਰਕੇ ਉਹਨੂੰ ਸ਼ੋਅ ਕਰਦੇ ਆ ਵੀ ਅਸੀਂ ਤਾਂ ਪਹਿਲਾਂ ਦੱਸਤਾ ਸੀ, ਅਸੀਂ ਤਾਂ ਪਹਿਲਾਂ ਦੱਸਤਾ।
ਹਾਂ ਵੀ ਪਹਿਲਾਂ ਭਵਿੱਖਬਾਣੀ।
ਕਿ ਤੈਨੂੰ ਮੈਂ ਯਾਦ ਕਰਾਦਾ, ਪਹਿਲਾਂ ਇੰਦਰਾ ਜਦੋਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬਣਿਆ, ਸਾਰੇ ਸੋਨੀਆ ਨੂੰ ਵਧਾਈਆਂ ਦਿੱਤੀਆਂ ਸੀ।
ਹਾਂ ਹਾਂ ਜੀ ਜੀ,
ਸੋਨੀਆ ਨੇ ਸਾਰੇ ਜੋਤਸ਼ੀਆਂ ਨੇ ਕਹਿਤਾ ਵੀ ਜੋਤਸ਼ੀ ਸੋਨੀਆ ਦੀ ਕੁੰਡਲੀ ਆ, ਲੇਕਿਨ ਸੋਨੀਆ ਪ੍ਰਧਾਨ ਮੰਤਰੀ ਬਣੂ।
ਹਾਂ ਹਾਂ,
ਠੀਕ ਹੈ ਜੀ।
ਪਰ ਉਦੋਂ ਇਹਨਾਂ ਦੇ 100 ਦੇ 100% ਤੁੱਕੇ ਫੇਲ ਹੋ ਗਏ ਜਦੋਂ ਮਨਮੋਹਨ ਸਿੰਘ ਪਤਾ ਨਹੀਂ ਰਾਤੋਂ ਰਾਤ ਪ੍ਰਧਾਨ ਮੰਤਰੀ
ਪ੍ਰਧਾਨ ਮੰਤਰੀ ਬਣਾ
ਪ੍ਰਧਾਨ ਮੰਤਰੀ ਬਣ ਗਿਆ।
ਦਾ ਚਿਹਰਾ ਕਿੱਥੇ ਆ ਗਿਆ।
ਹਾਂ, ਕਿੱਥੇ ਬਣ ਗਿਆ।
ਹਾਂ ਉਹ
ਮਤਲਬ ਇਹਨਾਂ ਦੀਆਂ ਜੋਤਸ਼ੀ ਆ ਜਿਹੜੇ ਤੁਹਾਨੂੰ ਭਵਿੱਖ ਦੱਸਣ ਦਾ ਕੋਈ ਵੀ ਦਾਅਵਾ ਕਰਦਾ, ਇਹ ਪਖੰਡ ਕਰਦੇ ਆ, ਪਖੰਡ ਕਰਦੇ।
ਪਖੰਡ ਕਰ
ਹਾਂ, ਦੇਖੋ, ਜਿਹੜਾ ਵਿਗਿਆਨ ਹੈ ਉਹ ਕੁਝ ਚੀਜ਼ਾਂ ਨੂੰ ਸਾਇੰਸ ਦੇ ਤੌਰ ਤੇ ਸਿੱਧ ਕਰਦਾ ਤੇ ਉਹ ਦੱਸਦਾ। ਉਹ ਹੁਣ ਉਹ ਦੱਸ ਦਿੰਦੇ ਆ ਸਾਨੂੰ ਵੀ ਅੱਜ ਦਾ ਟੈਂਪਰੇਚਰ ਇੰਨਾ ਰਹੂਗਾ,
ਦੱਸਦਾ।
ਹਾਂਜੀ
ਠੀਕ ਹੈ।
ਉਹ ਵਿਗਿਆਨ ਹੈ।
ਉਹ ਵਿਗਿਆਨ ਆ ਵੀ ਮੀਂਹ ਇੰਨੀ ਤਰੀਕ ਨੂੰ ਬਰਸਾਤ ਪਊਗੀ।
ਉਹਦੇ ਵਾਸਤੇ ਉਪਕਰਨ ਯੂਜ਼ ਕਰਦੇ ਆ, ਸਾਰੀਆਂ ਹਵਾਵਾਂ ਨੂੰ ਨੋਟ ਕਰਦੇ ਆ ਵੀ ਕਿੱਧਰੋਂ ਕਿਹੜੀ ਹਵਾ ਚੱਲ ਰਹੀ ਕੀ ਹੈ, ਉਹਦਾ ਇੱਕ ਵਿਗਿਆਨ ਹੈ।
ਠੀਕ ਹੈ।
ਪਰ ਇਹ ਹੈਗਾ ਜਮਾਂ ਤੁੱਕਾ ਵਿਗਿਆਨ ਇਹਨਾਂ ਦਾ, ਇਹਨਾਂ ਨੂੰ ਵਿਗਿਆਨ ਕਿਵੇਂ ਕਹਿ ਸਕਦੇ ਆ? ਔਰ ਜੋਤਸ਼ੀ ਇਸ ਗੱਲ ਤੇ ਰੌਲਾ ਪਾਉਂਦੇ ਨੇ ਵੀ ਅਸੀਂ ਇਹ ਭਵਿੱਖ ਦੱਸਤਾ ਉਹਨਾਂ ਨੂੰ।
ਬਿਲਕੁਲ। ਹੂੰ।
ਸਾਡਾ ਅੱਜ ਅਸੀਂ ਲੁਧਿਆਣੇ ਬੈਠ ਕੇ ਖੁੱਲਾ ਚੈਲੰਜ ਕਰਦੇ ਆ। ਆ ਮੀਆਂ ਜੀ, ਰੋਜ਼ ਤੁਸੀਂ ਅਖਬਾਰਾਂ 'ਚ ਪੋਸਟਰ ਆਉਂਦੇ ਆ, ਰੋਜ਼ ਟੈਂਪੂਆਂ 'ਚ ਵੰਡਦੇ ਫਿਰਦੇ ਆ, ਮੀਆਂ ਜੀ ਭਵਿੱਖ ਦੱਸਦੇ ਆ, ਐਂ ਕਰਦੇ ਆ ਫਲਾਨਾ, ਉਹਨਾਂ ਨੂੰ ਸਾਰਿਆਂ ਨੂੰ ਖੁੱਲਾ ਚੈਲੰਜ।
ਠੀਕ ਹੈ। ਹਾਂ ਹਾਂ, ਵੀ ਆ ਜਿਹੜੇ ਆ ਕਹਿੰਦੇ ਮੈਂ ਤੁਹਾਰਾ ਪਿਆਰ ਟੂਟਨੇ ਨਹੀਂ ਦੂੰਗਾ।
ਹਾਂ, ਟੂਟਨੇ ਨਹੀਂ ਦੂੰਗਾ।
ਠੀਕ ਹੈ ਕਿ ਨਹੀਂ?
ਇਹ ਤਕਰੀਬਨ ਦੱਸਦੇ ਵੀ ਉਹਨਾਂ ਨੂੰ ਨੇ ਇਹ ਜਿਹੜੇ ਅਨਪੜ੍ਹ ਲੋਕ ਨੇ, ਅਗਿਆਨਤਾ ਦੇ ਮਾਰੇ ਕਿਤੇ ਨਾ ਕਿਤੇ ਦੁੱਖ ਤਕਲੀਫ 'ਚ ਫਸੇ ਹੁੰਦੇ ਨੇ, ਉਹ ਇਹਨਾਂ ਦੇ ਯਕੀਨ ਕਰ ਬਹਿੰਦੇ ਨੇ।
ਹਾਂ ਹਾਂ, ਪਰ ਕਰਨੈਲ ਜੀ, ਅਸੀਂ ਤੁਹਾਨੂੰ ਇਸ ਗੱਲ ਦੀ ਸ਼ਲਾਘਾ ਵੀ ਕਰਦੇ ਹਾਂ ਜਿਹੜਾ ਤੁਸੀਂ ਸਾਡੀ ਗੱਲ ਲੋਕਾਂ ਸਾਹਮਣੇ ਪੇਸ਼ ਕਰ ਰਹੇ ਹੋ।
ਹਾਂਜੀ, ਬਿਲਕੁਲ ਜੀ। ਇਹ ਤਾਂ ਆਪਾਂ ਕਹਿੰਦੇ ਆ ਜੀ, ਇਹ ਸਾਰੇ ਸਮਾਜ 'ਚ ਲੈ ਕੇ ਆਣੀ, ਪੂਰੇ ਇੰਡੀਆ ਕੀ ਵਰਲਡ 'ਚ ਲੈ ਕੇ ਜਾਵਾਂਗੇ।
ਕਾਰਨ ਕੀ ਹੈ ਜ਼ਿਆਦਾਤਰ? ਹਾਂਜੀ ਜੀ ਜੀ
ਜੇ ਤੁਹਾਡੇ ਕੋਲ 3 ਤਰੀਕ ਤੱਕ ਹੈਗੀ ਆ, ਤੁਸੀਂ 3 ਤਰੀਕ ਤੱਕ ਆਪਣੀ ਵੀਡੀਓ ਜਾਂ ਸਾਡੇ ਨਾਲ ਸੰਪਰਕ ਕਰੋ, ਤੁਸੀਂ ਆਪਣਾ ਦਾਅਵਾ ਲਓ ਤੇ 20 ਲੱਖ ਲੈ ਜਾਓ।
ਹਾਂਜੀ, ਅਸੀਂ ਨੰਬਰ ਨਾਲ ਦੇ ਦਿਆਂਗੇ, ਨੰਬਰ ਨਾਲ ਦੇ ਦਿਆਂਗੇ।
ਹਾਂਜੀ, ਨੰਬਰ ਨਾਲ ਦੇ ਦਿੰਦੇ ਜੀ, ਸਕਰੀਨ ਤੇ ਨੰਬਰ। ਹਾਂਜੀ ਹਾਂਜੀ।
ਪਰ ਗੱਲ ਇਹ ਹੈ ਕਰਨੈਲ ਜੀ, ਜ਼ਿਆਦਾਤਰ ਅੱਜ ਕੱਲ੍ਹ ਕੀ ਹੋ ਗਿਆ ਵੀ ਇੱਕ ਚੱਕਦੇ ਆ ਗੱਲ ਨੂੰ, ਉਹਨੂੰ ਬਸ ਇਕੱਲੇ ਉਹ ਲੈਣ ਵਾਸਤੇ TRP channel ਵੀ ਫੋਲੋਅਰ ਲੈਣ ਵਾਸਤੇ ਉਹ ਪਖੰਡਾਂ ਨੂੰ ਵੀ ਪੇਸ਼ ਕਰੀ ਜਾਂਦੇ ਆ।
ਹੂੰ, ਬਿਲਕੁਲ ਠੀਕ ਹੈ ਜੀ। ਪਖੰਡਾਂ ਨੂੰ।
ਪਰ ਤੁਸੀਂ ਇਹ ਤੋਂ ਵਧੀਆ ਉਪਰਾਲਾ ਕੀਤਾ, ਇਹਦਾ ਅਸੀਂ ਧੰਨਵਾਦ ਕਰਦੇ ਹਾਂ ਤਰਕਸ਼ੀਲ ਸੁਸਾਇਟੀ ਵੱਲੋਂ, ਜਿਹੜੀਆਂ
ਮੈਂ
ਹਾਂਜੀ।
ਚੀਜ਼ਾਂ ਇਹ ਤੁਸੀਂ ਦਿਖਾ ਰਹੇ ਹੋ।
ਹਾਂ
ਹੁਣ
ਤੇ
ਇੱਕ ਸੁਨੇਹਾ ਮੈਂ ਹੋਰ ਦਿੰਦਾ ਵੀ ਕਹਿਣਾ ਚਾਹੀਦਾ ਲੋਕਾਂ ਨੂੰ,
ਹਾਂਜੀ ਹਾਂਜੀ,
ਹਾਂ
ਤੁਸੀਂ ਵੀਡੀਓ ਦਾ ਵਿਗਿਆਨ ਦਾ ਪ੍ਰਚਾਰ ਬਹੁਤ ਆ, ਰਾਤੋਂ ਰਾਤ ਵੀਡੀਓ ਚਲੇ। ਜੇ ਮੈਂ ਇਕੱਲਾ ਕਹਾਂ ਤਾਂ ਮੇਰੇ ਗੁਆਂਢੀ ਤੱਕ ਨਹੀਂ ਗੱਲ ਜਾਂਦੀ।
ਬਿਲਕੁਲ ਬਿਲਕੁਲ।
ਹਾਂ, ਨਹੀਂ ਜਾਂਦੀ ਜੀ, ਨਹੀਂ ਜਾਂਦੀ, ਨਹੀਂ।
ਉੱਥੇ ਵੀ ਇਹ ਵੀਡੀਓ ਜਾ ਰਹੀ ਆ, ਤੇ ਆਂਢ ਗੁਆਂਢ ਪੜੋਸੀਆਂ ਨੂੰ ਚੈਲੰਜ ਕਰੋ
ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰਨ ਵਾਸਤੇ ਕਹਿ ਰਹੇ ਹੋ ਵੀ ਸ਼ੇਅਰ
ਹਾਂ
ਵੀ
ਕਰੋ, ਅੱਗੇ ਤੋਂ ਅੱਗੇ
ਹਾਂ,
ਜੇ ਤੁਹਾਨੂੰ ਨਹੀਂ ਵੀਡੀਓ ਦੇਖੀ ਤਾਂ ਅਸੀਂ ਦਿਖਾ ਰਹੇ ਹਾਂ।
ਬਾਹਰ ਪੇਜਾਂ ਤੇ ਪਾਓ।
ਆਹ ਇਹ ਤਰਕਸ਼ੀਲ ਸੁਸਾਇਟੀ ਵਾਲੇ ਨੇ ਪੰਜਾਬ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਹੈਗੇ ਆ, ਤਰਕ ਨਾਲ ਗੱਲ ਕਰਨ ਵਾਲੇ, ਤਰਕ ਨਾਲ
ਠੀਕ ਹੈ।
ਤਰਕ ਨਾਲ ਗੱਲ ਕਰਨਾ।
ਸੋਚਣ ਵਾਲੇ। ਸਾਨੂੰ ਇਹ ਕਹਿੰਦੇ ਨੇ, ਕੋਈ ਕੁਛ ਕਹਿ ਜਾਂਦਾ, ਕੋਈ ਨਾਸਤਿਕ ਨੇ, ਕੁਛ ਨੇ। ਅਸੀਂ ਕਹਿੰਦੇ ਵੀ ਅਸੀਂ ਚਾਹੇ ਕੁਛ ਵੀ ਆ, ਅਸੀਂ ਤਰਕ ਨਾਲ ਗੱਲ ਕਰਦੇ ਹਾਂ।
ਹੂੰ
ਤੁਹਾਨੂੰ ਗੁਆਂਢੀਆਂ ਨੂੰ ਉਹਨੂੰ ਕਹੋ, ਜੋਤਸ਼ੀਆਂ ਨੂੰ, ਬਾਬਿਆਂ ਨੂੰ, ਬਾਬਾ ਜੀ 25 ਲੱਖ ਰੁਪਇਆ ਨਾ ਮਿਲ ਗਿਆ, ਆ ਰਿਹਾ ਰਾਤੋਂ ਰਾਤ, ਅੱਧੋ ਅੱਧ ਕਰ ਦਿਓ।
ਹੂੰ
ਇਹਨਾਂ ਨੂੰ ਠਾਲੋ, ਇਹਨਾਂ ਦੇ ਆਸ ਲਾਓ ਥੋੜ੍ਹੀ ਜਿਹੀ, ਨਹੀਂ ਇਹਨਾਂ ਨੂੰ ਕਹੋ ਵੀ ਤੁਸੀਂ ਤਾਂ ਆਪਣਾ ਝੁੱਗਾ ਚੌੜ ਤੱਕ ਭੱਜ, ਜਿਹੜੀ ਦੁਕਾਨ ਝੂਠ ਦੀ ਦੁਕਾਨ ਖੋਲ੍ਹੀ ਆ।
ਹੂੰ ਹੂੰ।
ਆਹ ਚੈਲੰਜ ਆ ਗਿਆ ਤਾਂ ਕਰੋ ਹੁਣ।
ਪਰ ਗੱਲ ਇਹ ਹੈ ਜੀ, ਸਰਕਾਰਾਂ ਇਹਦੇ ਤੇ ਕੁਝ ਨਹੀਂ ਕਰ ਰਹੀਆਂ, ਉਹ ਲੋਕਾਂ ਦੀ ਦਿਨ ਰਾਤ ਲੁੱਟ ਕਰਦੇ ਪਏ ਨੇ ਪਖੰਡ ਦੇ ਨਾਂ ਤੇ, ਉਹ ਆਪ ਨੱਗ ਪਾਈ ਜਾਂਦੇ ਨੇ।
ਸਰਕਾਰਾਂ ਹੁਣ ਇਦਾਂ ਹੀ ਆ ਜੀ ਆ। ਬਿਲਕੁਲ
ਦੇਖੋ, ਆਹ ਟ੍ਰਿਕ ਮੈਂ ਤੁਹਾਡੇ ਸਾਹਮਣੇ ਪੈਂਟ ਕਮੀਜ਼ ਪਾ ਕੇ ਕਰਿਆ, ਤੁਸੀਂ ਮੇਰਾ ਮਜ਼ਾਕ ਮੰਨਿਆ।
ਬਿਲਕੁਲ ਜੀ,
ਜੇ ਮੈਂ ਤਿਲਕ ਲਾ ਕੇ ਵੱਡੇ ਵੱਡੇ ਚੋਲਾ ਪਾਇਆ ਜਾਂ ਸਵਾਹ ਵੀ ਮਲ ਕੇ ਸਿਰ ਤੇ ਕੁਛ, ਇਹ ਤੁਸੀਂ ਮੈਨੂੰ ਜ਼ਰੂਰ ਬਾਬਾ ਮੰਨਣਾ ਸੀ ਵੀ ਬਾਬਾ ਜੀ ਨੇ।
ਬਿਲਕੁਲ। ਹੂੰ, ਬਿਲਕੁਲ ਜੀ, ਬਿਲਕੁਲ। ਸਾਡੀ ਵੀਡੀਓ ਦੇਖ ਕੇ ਮੰਨਣ ਲੱਗ ਜਾਂਦੇ, ਕਹਿੰਦੇ ਬਾਬਾ ਜੀ ਬਹੁਤ ਪਹੁੰਚੇ ਹੋਏ।
ਹਾਂ, ਮੈਂ ਤੁਹਾਨੂੰ ਦੱਸਿਆ ਵੀ ਹਰੇਕ ਚੀਜ਼।
ਹੁਣ ਸਰਕਾਰਾਂ ਦੀ ਤਾਂ ਗੱਲ ਇਦਾਂ ਆ ਗਈ, ਦੇਖੋ ਜੀ, ਜਿਹੜੇ ਹੁਣ ਐਤਕੀ ਆ MP ਦੇ ਕਾਗਜ਼ ਭਰ ਰਹੇ ਸੀ ਉਮੀਦਵਾਰ, ਉਹ ਕਈਆਂ ਨੇ ਤਾਂ ਤਰੀਕ ਟਾਈਮ ਦੇਖ ਕੇ ਭਰਿਆ।
ਨਹੀਂ ਮਤਲਬ ਜੀ ਜੀ ਜੀ, ਬਿਲਕੁਲ ਜੀ, ਬਿਲਕੁਲ
ਹਾਂਜੀ,
ਠੀਕ ਹੈ ਜੀ।
ਬਿਲਕੁਲ।
ਤੇ ਹਾਂ, ਤਰੀਕ ਮਤਲਬ ਡੇਟ ਔਰ ਟਾਈਮ ਦੇਖ ਕੇ ਕਾਗਜ਼ ਭਰਨ ਗਏ ਨੇ, ਉਹਨਾਂ
ਹਾਂ, ਕਈਆਂ ਨੇ ਕਾਗਜ਼ ਵੀ
ਹਾਂ, ਟਾਈਮ ਤੇ ਤਰੀਕ।
ਬਾਰੇ ਦੱਸੋ, ਚਾਨਣਾ ਪਾਓ ਜੀ।
ਕਾਗਜ਼
ਹੁਣ ਜਿਹੜੇ ਟਾਈਮ ਤੇ ਤਰੀਕ ਦੇਖ ਕੇ ਕਾਗਜ਼ ਭਰਦੇ ਨੇ, ਕਾਗਜ਼ ਭਰਨ ਤੋਂ ਬਾਅਦ ਵੀ ਕਈ ਵਾਰ ਬਦਲ ਜਾਂਦੇ ਨੇ, ਪਾਰਟੀ ਬਦਲ ਜਾਂਦੇ ਨੇ,
ਠੀਕ ਹੈ ਜੀ। ਬਿਲਕੁਲ
ਪਾਰਟੀ ਬਦਲ।
ਹੈਂ ਵੀ ਤਰੀਕਾਂ ਵੀ ਧਰੀਆਂ ਧਰਾਈਆਂ ਹੀ ਰਹਿ ਜਾਂਦੀਆਂ ਨੇ।
ਠੀਕ ਹੈ
ਹਾਂਜੀ ਹਾਂਜੀ
ਔਰ ਵੈਸੇ ਜਿਹੜੀ ਗੱਲ ਤਰੀਕਾਂ ਦੀ ਹੈ, ਹੁਣ ਅੱਜ ਕੱਲ੍ਹ ਕੀ ਹੈ ਵੀ ਜਿਹੜਾ ਜੋਤਿਸ਼ ਹੈ ਉਹ ਕਹਿੰਦਾ ਹੈ ਵੀ ਸਾਨੂੰ ਬੱਚੇ ਦਾ ਜਨਮ ਡੇਟ, ਜਨਮ ਸਥਾਨ ਉਹ ਸਾਰਾ ਸਹੀ ਪਤਾ ਹੋਵੇ ਤੇ ਅਸੀਂ ਉਹਦਾ ਪੂਰਾ ਭਵਿੱਖ ਦੱਸ ਦਿੰਦੇ ਹਾਂ।
ਜੀ। ਹਾਂਜੀ ਹਾਂਜੀ, ਭਵਿੱਖ ਦੱਸਦਾ ਜੀ। ਠੀਕ ਹੈ ਜੀ।
ਹੁਣ ਡਾਕਟਰ ਹੈ, ਜਦੋਂ ਵੱਡੇ ਆਪਰੇਸ਼ਨ ਨਾਲ ਬੱਚੇ ਹੁੰਦੇ ਆ, ਉਹ ਟਾਈਮ ਦੇ ਦਿੰਦੇ ਨੇ, ਉਹਦੇ 'ਚ ਗੈਪ ਹੁੰਦਾ ਵੀ ਤੁਸੀਂ ਅੱਜ ਆਪਰੇਟ ਕਰਾ ਲਓ, ਚਾਹੇ ਕੱਲ੍ਹ ਨੂੰ ਕਰਾ ਲਓ, ਚਾਹੇ ਪਰਸੋਂ ਨੂੰ ਕਰਵਾ ਲਓ। ਹੁਣ ਤੁਸੀਂ ਟਾਈਮ ਦੱਸੋ ਵੀ ਕਿਹੜਾ ਪ੍ਰਧਾਨ ਮੰਤਰੀ ਬਣਨਾ ਵੀ ਬੰਦਾ ਉਸ ਦਿਨ ਕਰਵਾ ਲੇ ਭਾਈ,
ਹਾਂਜੀ ਹਾਂਜੀ, ਉਹ ਟਾਈਮ ਚੇਂਜ ਹੋ ਜਾਊਗਾ।
ਹਾਂਜੀ ਹਾਂਜੀ।
ਹੈਨਾ। ਹੁਣ ਤਾਂ ਵਿਗਿਆਨ ਦੇ ਹਿਸਾਬ ਨਾਲ ਇਹ ਗੱਲਾਂ 'ਚ ਕੋਈ ਦਮ ਨਹੀਂ, ਪਰ ਜਿਹੜੇ ਜੋਤਸ਼ੀ ਹੈ ਤੇ ਲੀਡਰ ਨੇ ਇੱਕੋ ਹੀ ਕੈਟਾਗਰੀ ਹੈ।
ਠੀਕ ਹੈ ਜੀ।
ਉਹ ਵੀ ਬੇਵਕੂਫ ਬਣਾਉਂਦੇ ਆ, ਉਹ ਵੀ ਬੇਵਕੂਫ ਬਣਾਉਂਦੇ ਆ, ਉਹ ਰਲ ਕੇ ਬਣਾਉਂਦੇ ਬਸ ਦੋਨੇ,
ਹਾਂ ਹਾਂ, ਬਸ।
ਚਲੋ ਆਪਾਂ ਹੁਣ ਜ਼ਿਆਦਾ ਵੀਡੀਓ ਫਿਰ ਲੰਬੀ ਹੋ ਜਾਣੀ ਹੈ, ਆਪਾਂ ਇੱਥੇ ਕੀ ਗੱਲ ਸਮਾਪਤ ਕਰਦੇ ਹਾਂ।
ਕੈਟਾਗਰੀ ਇੱਕੋ ਹੀ ਹੈ। ਹਾਂਜੀ ਹਾਂਜੀ ਜੀ
ਜਿਹੜਾ ਸਾਡਾ ਮੇਨ ਮੁੱਦਾ ਹੈਗਾ ਵੀ ਤੁਸੀਂ 20 ਲੱਖ ਦਾ ਚੈਲੰਜ ਕਰਦੇ ਹੋ ਵੀ ਜਿਹੜਾ 543 ਸੀਟਾਂ ਜਿਹੜਾ ਦੱਸ ਦੇਗਾ, ਠੀਕ ਹੈ ਜੀ, ਉਹ ਤੁਹਾਡੇ ਕੋਲ 20 ਲੱਖ ਰੁਪਇਆ
ਜੀ।
ਕਿਹੜਾ ਕਿਹਦੀ ਜ਼ਮਾਨਤ ਜ਼ਬਤ ਹੋਊ, ਕਿਹੜਾ ਕਿੰਨੇ ਕੋਈ
ਲਾ ਕੇ ਲੈ ਜਾਊ ਜੀ।
ਹਾਂ
ਹਾਂਜੀ ਹਾਂਜੀ ਹਾਂਜੀ,
ਜਿੱਤੂ।
ਹਾਂ, 543 ਸੀਟਾਂ ਦਾ ਰਿਜ਼ਲਟ
543 ਸੀਟਾਂ ਦਾ ਉਹਦਾ
ਹਾਂ,
ਦੱਸ ਦਿਓ।
ਦੱਸ ਦੂ, ਰਿਜ਼ਲਟ ਹੀ ਦੱਸ ਦੇਣਾ।
ਹਾਂ, 500
ਠੀਕ ਹੈ ਕਿ ਨਹੀਂ?
ਲਾਸਟ ਵਿੱਚ ਅਸੀਂ ਇਹ ਕਹਿੰਦੇ ਵੀ ਸਾਡਾ ਜਿਹੜਾ ਸਾਡਾ
ਉਹ ਖੁੱਲਾ ਚੈਲੰਜ ਆ ਤੁਹਾਡੇ ਵੱਲੋਂ।
ਖੁੱਲਾ ਚੈਲੰਜ।
ਲਾਸਟ ਕਰਨੈਲ ਸਿੰਘ ਜੀ, ਅਸੀਂ ਪੰਜ ਕੱਕੇ ਲੈ ਕੇ ਚੱਲਦੇ ਹਾਂ, ਪੰਜ ਕੱਕੇ।
ਠੀਕ ਜੀ, ਠੀਕ ਹੈ ਜੀ, ਠੀਕ
ਹਾਂਜੀ
ਉਹ ਜੇ ਤੁਸੀਂ ਇੱਥੇ ਵੀਡੀਓ ਸੁਣਦੇ, ਪੰਜ ਕੱਕੇ ਲੈ ਕੇ ਚੱਲੋਗੇ, ਤੁਸੀਂ ਕਦੇ ਜ਼ਿੰਦਗੀ ਮਾਰ ਦੇਖੋਗੇ।
ਹਾਂ।
ਠੀਕ ਹੈ ਜੀ,
ਪਹਿਲਾ ਕੱਕਾ ਕੀ ਹੋਇਆ, ਕੀ ਘਟਨਾ ਹੋਈ, ਕੀ ਹੋਇਆ।
ਠੀਕ ਹੈ ਜੀ, ਠੀਕ ਹੈ ਜੀ,
ਦੂਜਾ ਕਿਉਂ ਹੋਇਆ,
ਹੂੰ
ਠੀਕ ਹੈ, ਠੀਕ ਹੈ ਜੀ,
ਇਹ ਚੀਜ਼ ਕਿਉਂ ਹੋਈ ਆ। ਤੀਜੀ ਕਿਵੇਂ ਹੋਈ ਆ,
ਹੂੰ
ਠੀਕ ਹੈ,
ਜਾਂ ਕਿਵੇਂ ਹੋਈ ਆ।
ਕਦੋਂ ਹੋਈ ਹੈ
ਚੌਥੀ ਕਦੋਂ ਹੋਈ ਆ, ਕਦੋਂ ਹੋਈ ਆ।
ਠੀਕ ਹੈ ਜੀ।
ਇੱਕ ਪੰਜਵਾਂ ਕੱਕਾ ਜੀ ਕਿੱਥੇ ਹੋਈ ਆ।
ਤੇ ਕਿੱਥੇ ਹੋਈ ਹੈ?
ਕਿੱਥੇ ਹੋਈ?
ਪੰਜ ਕੱਕਿਆਂ ਨੂੰ ਲੈ ਕੇ ਚੱਲਿਆ ਕਰੋ, ਐਵੇਂ ਲਾਈ ਲੱਗ ਨਾ ਬਣਾਇਆ ਕਰੋ।
ਬਿਲਕੁਲ
ਜੇ ਤੁਹਾਨੂੰ ਕਿਸੇ ਨੇ ਕਹਿਤਾ ਵੀ ਉੱਥੇ ਆਹ ਚੀਜ਼ ਹੋਈ ਆ, ਵੀ ਕੀ ਹੋਈ, ਕਿਉਂ ਹੋਈ, ਕਿਵੇਂ ਹੋਈ, ਕਦੋਂ ਹੋਈ,
ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿੱਥੇ ਹੋਈ, ਤੁਸੀਂ ਫੇਲ ਨਹੀਂ ਹੁੰਦੇ।
ਤੇ ਤੁਹਾਡਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਾਕੀ ਆਪਾਂ ਸੁਨੇਹਾ ਦੇਵਾਂਗੇ ਕਿ ਐਡ ਵੀ ਬਾਕੀ ਵੀਡੀਓ ਦੇ ਵਿੱਚ।
ਹਾਂ,
ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ
ਧੰਨਵਾਦ
ਤੇ ਅਸੀਂ ਦੇਖਣ ਵਾਲੇ ਦਰਸ਼ਕਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਾਨੂੰ ਜਿਹੜਾ ਹੈਗਾ ਉਹ ਦੱਸਿਆ ਜੀ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।